ਵਿਦਾਇਕ ਬਟਾਲਾ ਅਤੇ ਕਾਰਜਕਾਰੀ ਪ੍ਰਦਾਨਾ ਆਮ ਆਦਮੀ ਪਾਰਟੀ ਪੰਜਾਬ ਅਮਨਸ਼ੇਰ ਸਿੰਘ ਸ਼ੇਰੀ ਕਲਸੀਵਲੋ ਅੱਜ ਬਟਾਲਾ ਦੇ ਸਲਮ ਇਲਾਕੇ ਗਾਂਧੀ ਕੈਂਪ ਮੁੱਲਾ ਵਿਖੇ ਲੋਕਾਂ ਦੀ ਸਿਹਤ ਸਹੂਲਤ ਨੂੰ ਮੁੱਖ ਰੱਖਦਿਆਂ 50 ਲੱਖ ਰੁਪਏ ਦੀ ਲਾਗਤ ਨਾਲ ਨਵੇਂ ਬਣੇ ਆਯੂਸ਼ਮਾਨ ਆਰੋਗਿਆ ਕੇਂਦਰ ਸ਼ੇਰੀ ਮੁੜਲਾ ਸਿਹਤ ਕੇਂਦਰ ਦਾ ਉਦਘਾਟਨ ਕੀਤਾ ਗਿਆ ਬੈਕਪੈਕ ਸਪੇਸ ਟੋਪਲੇ ਆਜੋ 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 ਖੋਲ ਦਿਓ ਸਰ ਆਜੋ ਆਜੋ ਜੀ ਇੱਕ ਵਾਰ ਬੜਾ ਹੋਇਆ ਕਿ ਪਿਕਟੋਗ੍ਰਾਫ ਚਲ ਵਾਈਟਿੰਗ ਜੀ ਸਰ ਪੰਚਾਇਤ ਭਾਉਣੀ ਤੂੰ ਜੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਇਹ ਸਾਡਾ ਗਾਂਧੀ ਨਗਰ ਕੈਂਪ ਜਿਹੜਾ ਜਿੱਥੇ ਮੈਂ ਦੇਖਿਆ ਜੀ ਬਹੁਤ ਜ਼ਿਆਦਾ ਜ਼ਰੂਰਤ ਸੀ ਲੋਕਾਂ ਦੇ ਇਲਾਜ ਪ੍ਰਤੀ ਕਿਉਂਕਿ ਇੱਥੇ ਆਬਾਦੀ ਵੀ ਕਾਫੀ ਹੈ ਇਥੋਂ ਸਰਕਾਰੀ ਹਸਪਤਲ ਜਿਹੜਾ ਹੈ ਉਹ ਮੇਰੇ ਅ حساب ਦੇ ਨਾਲ 4-5 ਕਿਲੋਮੀਟਰ ਦੂਰ ਪੈਂਦਾ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਸੀ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਸੀ ਜਿਹੜਾ ਇਲਾਜ ਪ੍ਰਤੀ ਸਾਨੂੰ ਹਸਪਤਲ ਦੀ ਮੈਂ ਅੱਜ ਖੁਸ਼ੀ ਨਾਲ ਕਹਿ ਸਕਦਾ ਹਾਂ ਅੱਜ ਸ਼ਹਿਰੀ ਮੋਡਲਾ ਸਿਹਤ ਕੇਂਦਰ ਜਿਹੜਾ ਅੱਜ ਗਾਂਧੀ कॅम्प ਨੂੰ ਆਪਾਂ ਅੱਜ ਉਹਦਾ ਉਦਘਾਟਨ ਕੀਤਾ ਹੈ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਹੁਣ ਸਾਡੇ ਲੋਕਾਂ ਨੂੰ ਸਾਡੀਆਂ ਮਾਮਾ ਨੂੰ ਸਾਡੇ ਬਜ਼ੁਰਗਾਂ ਨੂੰ ਆਪਣੇ ਛੋਟੇ-ਛੋਟੇ ਜਿਹੜੇ ਇਲਾਜ ਕਰਾਉਣੇ ਇੱਥੇ ਟੈਸਟਾਂ ਦੀਆਂ ਸਹੂਲਤਾਂ ਨੇ ਜਿੱਥੇ ਵੀ ਕਿਤੇ ਦਿੱਕਤ ਨਜ਼ਰ ਆਵੇ ਉਹ ਡਾਕਟਰ ਸਹਿਬਾਨ ਆਲ ਟੀਮ ਜਿਹੜੀ ਹੈ ਉਹ ਇੱਥੇ ਮੌਜੂਦ ਹੈ ਹੁਣ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਸਰਕਾਰੀ ਹਸਪੀਟਲ ਨਹੀਂ ਜਾਣਾ ਪਊਗਾ ਉਹ ਇਲਾਜ ਜਿਹੜੇ ਆ ਉਹ ਇੱਥੇ ਹੋ ਜਾਣਗੇ ਜੀ ਇਹਨਾਂ ਦੇ ਸੋ ਮੈਂ ਇਸ ਖੁਸ਼ੀ ਦੇ ਮੌਕੇ ਤੇ ਮੈਂ ਸਾਰੇ ਆਪਣੇ ਗਾਂਧੀ ਕੈਂਪ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ। ਜਿਵੇਂ ਕਿ ਇਸ਼ਕਤਨੀ ਸ਼ਿਵਮੋ ਹਸਪਤਾਲ ਦੇ ਵਿੱਚ ਵੀ ਕੁਝ ਨਾ ਚੀਜ਼ ਦੇ ਉਪਰ ਹਾਂਜੀ ਮੈਂ ਪਿਛਲੇ ਦਿਨੀ ਜਿਹੜਾ ਸਰਕਾਰੀ ਹਸਪਤਲ ਵਿਖੇ ਉੱਥੇ ਇੱਕ ਲਿਫਟ ਦੀ ਦਿੱਕਤ ਸੀ ਸਾਡੇ ਬਜ਼ੁਰਗ ਸੀ ਕਈਆਂ ਦੇ ਆਪਰੇਟ ਹੁੰਦੇ ਸੀ ਉਹਨਾਂ ਨੂੰ ਕੋੜੀਆਂ ਤੇ ਚੜਨ ਉਤਰਨ ਦੀ ਰੈਂਪ ਦੇ ਉੱਪਰ ਥੱਲੇ ਜਾਣ ਦੀ ਦਿੱਕਤ ਆਉਂਦੀ ਸੀ ਲਿਫਟ ਦੀ ਕਾਫੀ ਡਿਮਾਂਡ ਸੀ ਉਹ ਵੀ ਲਿਫਟ ਜਿਹੜੀ ਉੱਥੇ ਲਗਵਾ ਦਿੱਤੀ ਫਿਰ ਉੱਥੇ ਅੱਖਾਂ ਦੇ ਆਪਰੇਸ਼ਨ ਜਿਹੜੇ ਨੇ ਉਹ ਸਾਨੂੰ ਕਿਤੇ ਨਾ ਕਿਤੇ ਬਟਾਲਾ ਵਾਸੀਆਂ ਨੂੰ ਅ ਅੰਮ੍ਰਿਤਸਰ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ ਅੱਜ ਖੁਸ਼ੀ ਨਾਲ ਇਹ ਵੀ ਕਹਿ ਸਕਦੇ ਆਂ ਵੀ ਸਾਡੀਆਂ ਅੱਖਾਂ ਦੇ ਆਪਰੇਸ਼ਨ ਵਾਸਤੇ ਵੀ ਡਾਕਟਰ ਸਾਹਿਬਾਨ ਤੇ ਥੀਏਟਰ ਉੱਥੇ ਬਣ ਕੇ ਤਿਆਰ ਹੋ ਗਿਆ ਹੁਣ ਤੱਕ ਜਿਹੜੇ ਕਾਫੀ ਆਪਰੇਸ਼ਨ ਹੋ ਚੁੱਕੇ ਨੇ ਫਿਰ ਐਕਸ-ਰੇ ਦੀ ਮਸ਼ੀਨ ਜਿਹੜੀ ਕਾਫੀ ਪੁਰਾਣੀ ਸੀ ਜਿ세 ਤਰ੍ਹਾਂ ਇਹ ਇਮਾਰਤ ਅੱਜ ਬਣ ਕੇ ਵਧੀਆ ਹੋਈ ਐ ਇਹ ਮੈਨੂੰ ਦੱਸਿਆ ਡਾਕਟਰ ਸਾਹਿਬਾਨਾਂ ਨੇ ਇਹ ਜਿਹੜੀ ਇਮਾਰਤ ਸੀ ਸਾਡੀ ਪੁਰਾਣੀ ਜਿਹੜੀ ਸੀ ਇਹ ਇੱਕ ਜੰਜ ਕਰ ਸੀ ਜਿੱਥੇ ਬੈਠ ਕੇ ਲੋਕਾਂ ਦਾ ਇਲਾਜ ਕਰਿਆ ਕਰਦੇ ਸੀ ਪਰ ਅੱਜ ਆਧੁਨਿਕ ਸਹੂਲਤਾਂ ਔਰ ਵਧੀਆ ਮਸ਼ੀਨਾਂ ਲੈਬ ਟੈਸਟ ਤਕਰੀਬਨ ਕਾਫੀ ਇੰਤਜ਼ਾਮ ਦੇ ਨਾਲ ਹੁਣ ਸਾਰਾ ਸਟਾਫ ਵੀ ਮੌਜੂਦ ਹੈ ਔਰ ਇੱਥੋਂ ਦੇ ਜਿਹੜਾ ਵੀ ਲੋਕ ਆਉਣਗੇ ਮੈਨੂੰ ਆਸ ਹੈ ਵੀ ਉਹ ਹੁਣ ਆਪਣਾ ਇਲਾਜ ਕਰਾ ਕੇ ਠੀਕ ਹੋ ਕੇ ਤੰਦਰੁਸਤ ਹੋ ਕੇ ਜਾਣਗੇ ਦਿੱਲੀ ਤੁਸੀਂ ਦੱਸ ਦਿੱਤਾ ਹੈਗਾ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਅੱਜ ਮੱਲਾ ਇੱਥੇ ਮੱਲਾ ਕਲੀਨਿੰਗ ਕਰ ਲਈ ਬਟਾਲਾ ਕਲਾਬ ਬਟਾਲਾ ਕਲਾਬ ਕਰਦੇ ਸਰ ਜੋ ਜੋ ਕਿਆ ਸੀਗਾ ਆਮ ਪਾਰਟੀ ਦੀ ਸਰਕਾਰ ਨੇ ਇੱਕ ਮੈਡੀਕਲ ਸੇਵਾਵਾਂ ਕਿਆ ਇਹ ਤੇ ਪੜ੍ਹਾਈ ਦਾ ਕਹਿ ਦੋ ਓੜੀ ਓੜੀ ਸਾਰੇ ਜਿਹੜੇ ਨੇ ਬੜੇ ਵਧੀਆ ਕੰਮ ਚੱਲਦੇ ਵੇ ਕੀ ਕਹਿਣਾ ਚਾਹੁੰਦੇ ਆ ਦੇਖੋ ਜੀ ਮੈਂ ਧੰਨਵਾਦ ਕਰਦਾ ਹਾਂ ਮਨਜੂਬ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਕਿਉਂਕਿ ਥੋੜੇ ਚਿਰ ਤੱਕ ਹੁਣ ਜਿਹੜਾ ਸਾਡਾ ਸਕੂਲ ਆਫ ਐਮੀਨੈਂਸ ਜਿਹੜਾ ਸਿੱਖਿਆ ਵਾਸਤੇ ਵੀ ਆਪਾਂ ਗੱਲ ਕੀਤੀ ਸੀ ਲੋਕਾਂ ਦੇ ਇਲਾਜ ਪ੍ਰਤੀ ਗੱਲ ਕੀਤੀ ਸੀ ਹੁਣ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਸਾਡੇ ਲੋਕਾਂ ਨੂੰ ਆਪ ਨਜ਼ਰ ਆਉਂਦਾ ਜਾ ਰਿਹਾ ਵੀ ਵਾਕਅ ਜਿਹੜੀ ਡਿਵੈਲਪਮੈਂਟ ਜਿਹੜੀ ਆ ਉਹ ਹੁੰਦੀ ਨਜ਼ਰ ਆ ਰਹੀ ਹੈ ਸੋ ਮੈਂ ਲੋਕਾਂ ਨੂੰ ਵਧਾਈ ਦਾ ਪਾਤਰ ਸਮਝਦਾ ਇਹਦੇ ਵਿੱਚ ਕਿਉਂਕਿ ਉਹਨਾਂ ਨੇ ਸਰਕਾਰ ਜਿਹੜੀ ਚੁਣੀ ਸੀ ਥੈਂਕ ਯੂ ਜੀ ਸਰ